ਮਿੱਤਰ ਸੀ ਉਹ, ਜਦੋਂ ਅਸੀਂ ਦੋਨੇ ਕਲਾਸਮੇਟ ਸੀ ਤੇ ਪਹਿਲੀ ਪਹਿਲੀ ਵਾਰੀ ਮਿਲੇ ਤੇ ਮੈਨੂੰ ਕਿਹਾ ਕਿ ਤੇਰਾ ਕਿਹੜਾ ਏਰੀਆ? ਉਹ ਕਹਿੰਦਾ ਵੀ ਸੰਗਰੂਰ। ਮੈਨੂੰ ਕਹਿੰਦਾ ਤੂੰ ਕਿੱਥੋਂ? ਮੈਂ ਬਠਿੰਡੇ ਤੋਂ। ਪਰ ਜਦੋਂ ਉਹ ਅੱਗੇ ਜਾ ਕੇ ਗੱਲ ਖੁੱਲੀ, ਉਹ ਪਤਾ ਲੱਗਿਆ ਕਿ ਉਹ ਵੀ ਮਾਨਸਾ ਤੋਂ ਸੀ ਤੇ ਮੈਂ ਵੀ ਮਾਨਸਾ ਤੋਂ ਸੀ। ਤਾਂ ਅਸੀਂ ਇੰਨੀ ਸ਼ਰਮ ਮੰਨਦੇ ਹੁੰਦੇ ਸੀ ਕਿ ਉੱਥੇ ਸਾਡਾ ਮਜ਼ਾਕ ਉਡਾਉਂਦੇ ਸੀ, ਕਹਿੰਦੇ ਸੀ ਇਹ ਕੇਲਾ ਛਿੱਲ ਕੇ ਖਾਂਦੇ ਆ ਸਾਰਾ। ਤੇ ਮੈਂ ਮੈਨੂੰ ਹਿਸਟਰੀ ਦਾ ਸਟੂਡੈਂਟ ਆ, ਮੈਨੂੰ ਚੰਗਾ ਲੱਗਦਾ, ਆਪਦਾ ਪ੍ਰਾਈਵੇਟ ਸਕੂਲ ਚਲਾਉਂਦੇ ਹਾਂ ਅਸੀਂ। ਤੇ ਬਾਈ ਵਰਗਿਆਂ ਨੂੰ ਵੀ ਹੁਣ ਮੈਂ ਗੱਲ ਸੁਣਾਈ ਜਾਂਦਾ ਸੀ ਕਿ ਸਿੱਧੂ ਸਾਨੂੰ ਖਿੱਚ ਕੇ ਕਿੱਥੋਂ ਤੱਕ ਲਿਆਇਆ, ਖਾਸ ਕਰਕੇ ਮਾਨਸਾ ਵਾਲਿਆਂ ਨੂੰ, ਕਿਉਂਕਿ ਅਸੀਂ ਉਹਦੇ ਨਾਲ ਰਹੇ ਹਾਂ ਤੇ ਸਾਨੂੰ ਇਹ ਗੱਲ ਮਹਿਸੂਸ ਹੁੰਦੀ ਹੈ। ਹੁਣ ਤਾਂ ਖੈਰ ਸਭ ਨੂੰ ਪਤਾ ਲੱਗ ਗਿਆ। ਜਦੋਂ ਅਸੀਂ ਬਾਰਾਂ ਪੰਦਰਾਂ ਦੇ ਵਿੱਚ ਉੱਥੇ ਪੜ੍ਹਦੇ ਸੀ ਤੇ ਮੈਨੂੰ ਸੀਗਾ ਕਿ ਮੇਰੇ ਸਕੂਲ ਦੇ ਵਿਦਿਆਰਥੀ ਹੈ, ਉਹਨਾਂ ਨੂੰ ਆਪਣੇ ਇਤਿਹਾਸ ਦੇ ਪਾਤਰਾਂ ਦੇ ਬਾਰੇ ਪਤਾ ਹੋਣਾ ਚਾਹੀਦਾ ਕਿ ਮਹਾਰਾਣੀ ਜਿੰਦਾ ਕੌਣ ਸੀ, ਮਹਾਰਾਜਾ ਰਣਜੀਤ ਸਿੰਘ ਕੌਣ ਸੀ, ਦਲੀਪ ਸਿੰਘ ਕੌਣ ਸੀ, ਦਸੇ ਗੁਰੂਆਂ ਦਾ ਇਤਿਹਾਸ ਕੀ ਹੈ, ਸਿੱਖ ਹਿਸਟਰੀ ਕੀ ਹੈ। ਤਾਂ ਕਰਕੇ ਜਿਹੜੇ ਸਿੱਖ ਇਤਿਹਾਸ ਦੇ ਵੱਡੇ ਪਾਤਰ ਨੇ ਜਾਂ ਜਿਹੜੇ ਪੰਜਾਬ ਦੇ ਵੱਡੇ ਪਾਤਰ ਨੇ, ਉਹਨਾਂ ਦੀਆਂ ਫੋਟੋਆਂ ਮੈਂ ਲਿਆ ਕੇ ਸਕੂਲ ਦੇ ਵਿੱਚ ਲਾਉਂਦਾ ਸੀ ਤਾਂ ਕਿ ਬੱਚਿਆਂ ਦੇ ਅੱਖਾਂ ਦੇ ਵਿੱਚ ਵੱਜਦੀਆਂ ਰਹਿਣ ਤੇ ਉਹਨਾਂ ਨੂੰ ਪਤਾ ਲੱਗਦਾ ਰਹੇ ਕਿ ਇਹ ਕੌਣ ਲੋਕ ਨੇ, ਸਾਡਾ ਇਤਿਹਾਸ ਕੀ ਹੈ, ਵਿਰਸਾ ਕੀ ਹੈ। ਐਵੇਂ ਮੈਂ ਚੰਡੀਗੜ੍ਹੋਂ ਕੁਛ ਪੋਸਟਰ ਲੈ ਕੇ ਆਇਆ ਸੀਗਾ ਇਹਨਾਂ ਹਸਤੀਆਂ ਦੇ ਤੇ ਮੈਂ ਫਰੇਮ ਕਰਾਉਣ ਵਾਸਤੇ ਮਾਨਸਾ ਕਿਸੇ ਦੁਕਾਨ ਦੇ ਉੱਪਰ ਦੇ ਦਿੱਤੇ। ਤੇ ਦੋ ਦਿਨਾਂ ਬਾਅਦ ਜਦੋਂ ਮੈਂ ਫੜਨ ਗਿਆ ਤੇ ਉੱਥੇ ਜਿਹੜਾ ਬਜ਼ੁਰਗ ਬੈਠਾ ਸੀ, ਉਹਦੇ ਨਾਲ ਮੈਂ ਗੱਲੀ ਪੈ ਗਿਆ। ਮੈਂ ਉਹਨੂੰ ਆਖਿਆ, ਬਾਬਾ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਕਰਦਿਆਂ ਨੂੰ? ਉਹ ਕਹਿੰਦੇ, ਸਾਡੀਆਂ ਤਾਂ ਕਈ ਪੀੜ੍ਹੀਆਂ ਇਹ ਕੰਮ ਦੇ ਵਿੱਚ ਲੰਘ ਗਈਆਂ। ਅਸੀਂ ਲਾਹੌਰ ਦੇ ਮਸ਼ਹੂਰ ਬੁੱਤਸਾਜ਼ ਸੀ, ਅਸੀਂ ਲਾਹੌਰ ਦੇ ਵਿੱਚ ਸਾਡਾ ਕੰਮ ਸੀ, ਅਸੀਂ ਮੂਰਤੀਆਂ ਬਣਾਉਂਦੇ ਸੀ, ਕਾਰੀਗਰ ਸੀਗੇ ਅਸੀਂ, ਤੇ ਸਾਡਾ ਜਿਹੜਾ ਕੀਤਾ ਕੰਮ ਸੀ ਉਹ ਦਿੱਲੀ ਦੇ ਬਾਜ਼ਾਰਾਂ ਤੱਕ ਵਿਕਦਾ ਸੀ। ਅਸੀਂ ਲਾਹੌਰ ਦਰਬਾਰ ਦੇ ਵਿੱਚ ਵੀ ਕੰਮ ਕਰਦੇ ਰਹੇ ਹਾਂ। ਤੇ ਮੈਂ ਉਹਨਾਂ ਨੂੰ ਆਖਿਆ ਵੀ ਹਮੇ ਤੁਸੀਂ ਇੱਥੇ ਕਿਵੇਂ ਆ ਗਏ ਫਿਰ? ਉਹ ਕਹਿੰਦੇ ਵੀ ਅਸੀਂ ਨਾ ਜਦੋਂ ਜਿਹੜਾ ਮਾਲ ਸਾਡਾ ਦਿੱਲੀ ਦੇ ਬਾਜ਼ਾਰਾਂ ਦੇ ਵਿੱਚ ਵੇਚਣ ਆਉਂਦੇ ਸੀਗੇ ਤੇ ਵੇਚਣ ਤੋਂ ਬਾਅਦ ਮਤਲਬ ਸਾਡਾ ਇੱਕ ਪੁਰਖਾ ਸੀਗਾ ਤੇ ਉਹ ਮਾਲ ਵੇਚ ਕੇ ਜਦੋਂ ਵਾਪਸ ਜਾਂਦਾ ਸੀ ਤੇ ਕੋਈ ਨਾ ਕੋਈ ਸਮਾਨ ਇਹੋ ਜਿਹਾ ਲੈ ਜਾਂਦਾ ਸੀ ਜਿਹੜਾ ਲਾਹੌਰ ਦੇ ਵਿੱਚ ਨਹੀਂ ਵਿਕਦਾ ਸੀਗਾ। ਕਹਿੰਦੇ ਇੱਕ ਵਾਰੀ ਕੀ ਹੋਇਆ ਕਿ ਉਹ ਇੱਥੋਂ ਵਾਪਸ ਜਾਂਦਾ ਤੇ ਜਾਂਦਾ ਜਾਂਦਾ ਮਾਲਵੇ ਦੇ ਮੂਸੇ ਪਿੰਡ ਦੇ ਵਿੱਚ ਰੁਕ ਗਿਆ। ਉੱਥੋਂ ਕੀ ਲੈ ਕੇ ਗਿਆ? ਉੱਥੋਂ ਖਰਬੂਜੇ ਲੈ ਕੇ ਗਿਆ। ਖਰਬੂਜੇ, ਮੂਸੇ ਦਾ ਇਦੋਂ ਪਹਿਲਾਂ ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਜ਼ਿਕਰ ਖਰਬੂਜਿਆਂ ਕਰਕੇ ਹੁੰਦਾ ਸੀ। ਪੰਜਾਬ ਦੇ ਬਹੁਤ ਮਸ਼ਹੂਰ ਕਵੀ ਬਾਬੂ ਰਜਬ ਅਲੀ ਨੇ ਆਪਣੇ ਛੰਦਾਂ ਦੇ ਵਿੱਚ ਬਹੱਤਰ ਕਲਾ ਜਿਹੜੇ ਉਹਨਾਂ ਨੇ ਲਿਖਿਆ, ਉਹਦੇ ਵਿੱਚ ਉਹਨਾਂ ਨੇ ਮੂਸੇ ਪਿੰਡ ਦਾ ਜ਼ਿਕਰ ਕੀਤਾ, ਸਾਰੇ ਮਾਲਵੇ ਦੇ ਪਿੰਡਾਂ ਦਾ ਜ਼ਿਕਰ ਕੀਤਾ। ਤੇ ਕਹਿੰਦੇ ਉਹ ਇੱਥੋਂ ਖਰਬੂਜੇ ਲੈ ਕੇ ਜਾਂਦਾ ਤੇ ਲਾਹੌਰ ਦੇ ਵਿੱਚ ਵੇਚਦਾ। ਤੇ ਇੱਕ ਵਾਰੀ ਕੀ ਹੋਇਆ ਕਿ ਇੱਕ ਬਜ਼ੁਰਗ ਜੀ ਤੋਂ ਲੈ ਕੇ ਜਾਂਦਾ ਸੀਗਾ ਤੇ ਉਹ ਬਜ਼ੁਰਗ ਬਿਮਾਰ ਹੋ ਗਿਆ ਤੇ ਉਹ ਬਜ਼ੁਰਗ ਨੇ ਆਪਣੀ ਜਵਾਨ ਧੀ ਦਾ ਜਿਹੜਾ ਹੱਥ ਉਹ ਸਾਡੇ ਪੁਰਖੇ ਦੇ ਹੱਥ ਦੇ ਵਿੱਚ ਦੇਤਾ ਤੇ ਉਹ ਜਦੋਂ ਗਾਹਾਂ ਲਾਹੌਰ ਗਿਆ ਤੇ ਉਹਦਾ ਘਰਦਿਆਂ ਨੇ ਬਾਈਕਾਟ ਕਰਤਾ ਜਾਂ ਉਹਨੂੰ ਐਕਸੈਪਟ ਨਹੀਂ ਕੀਤਾ, ਤੇ ਉਹ ਮੁੜ ਕੇ ਮੂਸੇ ਹੀ ਆ ਕੇ ਰਹਿਣ ਲੱਗ ਗਿਆ। ਉਹ ਪਿੱਛੇ ਮੁੰਡਾ ਬੈਠਾ ਸੀਗਾ, ਉਹ ਕਹਿੰਦਾ ਕਹਿੰਦਾ ਸਾਡੀ ਮਾੜੀ ਕਿਸਮਤ, ਅਸੀਂ ਲਾਹੌਰ ਤੋਂ ਆ ਕੇ ਮਾਨਸਾ ਇੱਥੇ ਟਿੱਬਿਆਂ ਦੇ ਵਿੱਚ ਰਹਿਣ ਲੱਗ ਗਏ, ਨਹੀਂ ਅਸੀਂ ਕਦੇ ਲਾਹੌਰ ਦਰਬਾਰ ਦੇ ਵਿੱਚ, ਲਾਹੌਰ ਦੇ ਵ- ਵੱਡੇ ਸ਼ਹਿਰ ਦੇ ਵਿੱਚ ਰਹਿੰਦੇ ਸੀਗੇ। ਪਰ ਹੁਣ ਜਦੋਂ ਮੈਂ ਪਿੱਛੇ ਸਿੱਧੂ ਦੇ ਜਾਣ ਤੋਂ ਬਾਅਦ ਕਿਤਾਬ ਲਿਖਣੀ ਸ਼ੁਰੂ ਕੀਤੀ ਤੇ ਮੈਂ ਸੋਚ ਰਿਹਾ ਸੀ ਕਿ ਸ਼ਾਇਦ ਲਾਹੌਰ ਦੀ ਕੋਈ ਇਹੋ ਜਿਹੀ ਗਲੀ ਨਹੀਂ ਤੇ ਦੁਨੀਆ ਦਾ ਇਹੋ ਜਿਹਾ ਕੋਈ ਕੋਨਾ ਨਹੀਂ ਜਿਹੜਾ ਅੱਜ ਮੂਸੇ ਨੂੰ ਨਹੀਂ ਜਾਣਦਾ ਹੈਂ।
ਹੂੰ।
ਇਹ ਉਸ ਟਿੱਬਿਆਂ ਦੇ ਪੁੱਤ ਦੀ ਕਮਾਈ ਸੀਗੀ ਤੇ ਜਿਹਦੇ ਕਰਕੇ ਉਹਦੇ ਜਨਮ ਦਿਨ ਨੂੰ ਮਨਾਉਣ ਦੇ ਵਾਸਤੇ ਅਸੀਂ ਇਕੱਠੇ ਹੋਏ ਸੀਗੇ। ਤੇ ਹੁਣ ਇੱਕ ਦੋ ਕਵਿਤਾਵਾਂ ਮੈਂ ਤੁਹਾਨੂੰ ਸੁਣਾ ਦਿੰਦਾ।